Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ ਔਰ ਠੀਕ ਹੋਵੋਗੇ। ਈਵਨਿੰਗ ਦਾ ਟਾਈਮ ਆ, ਕਿਚਨ 'ਚ ਸਿੱਧਾ ਆ ਗਈ ਆ। ਅੱਜ ਮੈਂ ਬਣਾਉਣ ਲੱਗੀ ਆ ਭਿੰਡੀਆਂ, ਮਤਲਬ ਮੈਂ ਤੇ ਮੇਰੇ ਹਸਬੈਂਡ ਦੋਨੋਂ ਬਣਾਉਣ ਲੱਗੇ ਆ। ਤੇ ਇੱਕ ਪਾਸੇ ਮੈਂ ਨਾ ਦੇਸੀ ਘਿਓ ਬਣਨ ਲਈ ਰੱਖਿਆ ਹੋਇਆ ਸੀ, ਇੱਕ ਪਾਸੇ ਦੁੱਧ ਉਬਾਲ ਰਹੀ ਸੀ ਤੇ ਇੱਧਰਲੀ ਸਾਈਡ ਆ ਦੇਸੀ ਘਿਓ ਬਣਾ ਰਹੀ ਹਾਂ ਮੈਂ, ਕਿਉਂਕਿ ਮਲਾਈ ਇਕੱਠੀ ਹੋਈ ਸੀਗੀ ਨਾ, ਇਸ ਲਈ ਫਿਰ ਮੈਂ ਕਿਹਾ ਚੱਲ ਮੈਂ ਸਿੱਧੀ ਡਾਇਰੈਕਟ ਮਲਾਈ ਪਾ ਦਿੰਦੀ ਹੁੰਦੀ ਹਾਂ, ਅੱਧੀ ਗੈਸ 'ਤੇ ਰੱਖ ਦਿੰਦੀ ਹਾਂ। ਤੇ ਕਈ ਲੋਕ ਮੱਖਣ ਕੱਢਦੇ ਆ ਫਿਰ ਬਣਾਉਂਦੇ, ਬਟ ਮੈਂ ਨਹੀਂ ਇੱਦਾਂ ਕਰਿਆ, ਮੈਂ ਸਿਰਫ ਮਲਾਈ ਰੱਖ ਦਿੰਦੀ ਹੁੰਦੀ ਉੱਪਰ ਤੇ ਆਪ ਹੀ ਫਿਰ ਬਣਦਾ ਰਹਿੰਦਾ ਹੈ ਦੇਸੀ ਘਿਓ। ਤੇ ਉਬਾਲਾ ਆ ਗਿਆ ਸੀਗਾ ਮਲਾਈ ਨੂੰ ਤੇ ਹੌਲੀ ਹੌਲੀ ਆਪ ਹੀ ਬਣਦਾ ਰਹੂੰਗਾ। ਕੋਲ ਵੈਸੇ ਮੈਂ ਖੜ੍ਹੀ ਹਾਂ ਕਿਉਂਕਿ 1 ਮਿੰਟ ਲੱਗਦਾ ਉਬਾਲਾ ਆਉਣ 'ਚ। ਫਿਰ ਉਸ ਤੋਂ ਬਾਅਦ ਮੈਂ ਭਿੰਡੀਆਂ ਬਣਾਉਂਗੀ, ਮਤਲਬ ਮੈਂ ਤੇ ਮੇਰੇ ਹਸਬੈਂਡ ਦੋਨੋਂ। ਭਿੰਡੀਆਂ ਬਣਾਈਆਂ ਤਾਂ ਸੀ, ਬਹੁਤ ਵਧੀਆ ਬਣੀਆਂ ਭਿੰਡੀਆਂ। ਇਹਨਾਂ ਨੇ ਪਿਆਜ਼ ਹੈ ਨਾ ਵੱਡੇ ਵੱਡੇ ਕੱਟੇ ਸੀਗੇ, ਬਹੁਤ ਵਧੀਆ ਬਣੀਆਂ। ਤੇ ਫਿਰ ਮੈਂ ਦੂਸਰੇ ਪਾਸੇ ਰੋਟੀ ਵੀ ਬਣਾਉਣ ਲੱਗ ਪਈ ਸੀਗੀ। ਮਤਲਬ ਇੱਦਾਂ ਨਾ ਹੱਥੋਂ ਹੱਥੀ ਕੰਮ ਖਤਮ ਹੋ ਜਾਂਦਾ ਆ। ਤੇ ਮੈਂ ਵਲੋਗ ਪਾ ਨਹੀਂ ਰਹੀ ਕੁਝ ਦਿਨਾਂ ਤੋਂ, ਥੋੜ੍ਹੀ ਪਰੇਸ਼ਾਨ ਵੀ ਆ ਮੈਂ। ਮਤਲਬ ਕੋਈ ਨਹੀਂ ਹੁੰਦਾ ਦੇਖੋ ਨਾ, ਨਾ ਭੈਣ ਭਰਾ, ਮਾਂ ਬਾਪ, ਕੋਈ ਆਪਣਾ ਨਹੀਂ ਹੁੰਦਾ ਹੈਗਾ। ਤੇ ਕੁਛ ਇੱਦਾਂ ਦਾ ਹੋਇਆ ਕਿ ਮੈਂ ਇਹ ਗੱਲ ਕਰ ਰਹੀ ਹਾਂ, ਬਟ ਮੈਂ ਫਿਰ ਵੀ ਦੱਸਣਾ ਨਹੀਂ ਚਾਹੁੰਦੀ ਹੈਗੀ ਸੋਸ਼ਲ ਮੀਡੀਆ 'ਤੇ। ਬਟ ਕੋਈ ਆਪਣਾ ਨਹੀਂ ਬਣਦਾ ਹੈਗਾ, ਇੱਕ ਸਿਰਫ ਆਪਣੇ ਜੀਵਨ ਸਾਥੀ ਤੋਂ ਲਾ ਲਓ ਜਾਂ ਇੱਕ ਰੱਬ 'ਤੇ ਆਸ ਰੱਖੋ, ਹੋਰ ਕਿਸੇ 'ਤੇ ਆਸ ਨਾ ਰੱਖੋ, ਕਿਉਂਕਿ ਕੋਈ ਇਸ ਜ਼ਮਾਨੇ 'ਚ ਕੋਈ ਕਿਸੇ ਦਾ ਨਹੀਂ ਹੈਗਾ, ਚਾਹੇ ਆਪਣਾ ਕਿਉਂ ਸਕਾ ਕਿਉਂ ਨਾ ਹੋਵੇ, ਕੋਈ ਨਹੀਂ ਆਪਣਾ ਬਣਦਾ। ਚਲੋ ਛੱਡੋ, ਇਹ ਛੋਟੀ ਮੋਟੀ ਗੱਲਾਂ ਹੁੰਦੀਆਂ ਹੀ ਰਹਿੰਦੀਆਂ ਆ। ਤੇ ਬਸ ਇੰਨਾ ਆ ਕਿ ਮੇਰੇ ਹਸਬੈਂਡ ਮੇਰੇ ਨਾਲ ਵਾ, ਮੇਰੀ ਫੁੱਲ ਸਪੋਰਟ ਕਰਦੇ ਆ। ਘਰ ਦੇ ਕੰਮ ਆ ਉਹ 'ਚ ਵੀ ਹੱਥ ਵਟਾਉਂਦੇ ਆ। ਤੇ ਮੇਰੀ ਮਤਲਬ ਮੇਰਾ ਬੇਟਾ ਆ, ਮਤਲਬ ਸਾਰੇ ਨਾਲ ਆ ਮੇਰੇ ਇੱਧਰ। ਤੇ ਬਸ ਮੈਨੂੰ ਹੋਰ ਕਿਸੇ ਦੀ ਪਰਵਾਹ ਨਹੀਂ ਹੈਗੀ। ਠੀਕ ਆ, ਜਿੱਦਾਂ ਹੈਗਾ ਚੱਲ ਰਿਹਾ, ਵਧੀਆ ਆ। ਤੇ ਬਸ ਹੁਣ ਮੈਂ ਇੱਧਰ ਆਪਣਾ ਘਿਓ ਬਣਾ ਲਿਆ ਸੀ, ਦੁੱਧ ਗਰਮ ਕਰ ਲਿਆ। ਤੇ ਇੱਧਰ ਮੈਂ ਆ ਗਈ ਹਾਂ ਰੂਮ 'ਚ। ਇੱਧਰ ਮੈਂ ਨਾ ਭਿੰਡੀਆਂ ਸਾਫ਼ ਕਰਦੀ ਪਈ ਹਾਂ ਤੇ ਮੇਰੇ ਪਤੀ ਦੇਵ ਕੋਲ ਬੈਠੇ ਇੱਧਰਲੀ ਸਾਈਡ, ਉਹ ਭਿੰਡੀਆਂ ਨੂੰ ਕੱਟਦੇ ਆ। ਦੋਨੋਂ ਹੱਥੋਂ ਹੱਥੀ ਰਲ ਕੇ ਅਸੀਂ ਕੰਮ ਕਰ ਲਈਦਾ ਆ। ਤੇ ਇਹ ਕੱਟ ਰਹੇ ਆ, ਮੈਂ ਉਹ ਦੂਸਰਾ ਭਿੰਡੀਆਂ ਨੂੰ ਸਾਫ਼ ਕਰ ਕਰਕੇ ਨਾ ਰੱਖ ਰਹੀ ਹਾਂ। ਤੇ ਫਿਰ ਉਸ ਤੋਂ ਬਾਅਦ ਅਸੀਂ ਕਿਚਨ 'ਚ ਇਹਨਾਂ ਨੇ ਭਿੰਡੀਆਂ ਬਣਾਈਆਂ ਸੀ, ਫਿਰ ਮੈਂ ਰੋਟੀ ਬਣਾ ਲਈ। ਮੈਂ ਸਿਰਫ ਇੱਕ ਦੋ ਛੇੜੇ ਹੀ ਦਿੱਤੇ ਸੀਗੇ ਸਬਜ਼ੀ ਨੂੰ ਤੇ ਤੜਕਾ ਵਗੈਰਾ ਇਹਨਾਂ ਨੇ ਲਗਾਇਆ ਹੋਇਆ ਸੀਗਾ। ਬਾਬੂ ਕੋਲ ਬੈਠਾ ਇੱਧਰਲੀ ਸਾਈਡ, ਤੁਹਾਨੂੰ ਸ਼ਾਇਦ ਦਿਖ ਨਹੀਂ ਰਿਹਾ, ਪਰਲੀ ਸਾਈਡ ਬੈਠਾ ਹੈ ਬੈੱਡ 'ਤੇ।
ਹੁਣ ਮੇਰੇ ਵਲੋਗ ਹੈ ਨਾ ਅੱਗੇ ਅੱਗੇ, ਜਿੱਦਾਂ ਤੁਹਾਨੂੰ ਮੈਂ ਦੱਸਿਆ ਹੀ ਹੈ ਕਿ ਪਿਛਲੇ ਵਲੋਗ 'ਚ ਸਰਪ੍ਰਾਈਜ਼ ਮਿਲੂਗਾ। ਬਸ ਥੋੜ੍ਹਾ ਹੀ ਟਾਈਮ ਆ, ਮਤਲਬ ਥੋੜ੍ਹੇ ਦਿਨਾਂ ਦੀ ਗੱਲ ਵਾ, ਤੇ ਫਿਰ ਮੈਂ ਵਧੀਆ ਤੋਂ ਵਧੀਆ ਵਲੋਗ ਬਣਾਇਆ ਕਰੂੰਗੀ ਆਪਣੇ। ਤੇ ਹਜੇ ਫਿਲਹਾਲ ਅੱਧੀ ਮੇਰੇ ਵਲੋਗ ਆਉਂਗੇ ਛੋਟੇ ਛੋਟੇ, ਕਦੀ ਇੱਕ ਦੋ ਦਿਨ ਛੱਡ ਕੇ ਇੱਦਾਂ ਆਉਂਗੇ। ਤੇ ਮੈਂ ਆਹ ਤਾਂ ਵਲੋਗ ਵੈਸੇ ਜਿੱਦਾਂ ਮੈਂ ਤੁਹਾਨੂੰ ਦੱਸਿਆ, ਮੈਂ 2-3 ਦਿਨਾਂ ਤੋਂ ਬਹੁਤ ਪਰੇਸ਼ਾਨ ਸੀਗੀ, ਕਾਫੀ ਰੋਈ ਵੀ ਆ ਮੈਂ। ਤੇ ਫਿਰ ਚਲੋ ਮੈਂ ਕਿਹਾ ਕੋਈ ਨਹੀਂ, ਆਪਣਾ ਵਲੋਗ ਤਾਂ ਮੈਂ ਸਟਾਰਟ ਕਰਾਂ, ਤੇ ਮਨ ਥੋੜ੍ਹਾ ਨਾ ਉੱਧਰ ਪੈ ਜਾਂਦਾ ਆ, ਇਸ ਲਈ ਫਿਰ ਮੈਂ ਆਪਣਾ ਵਲੋਗ ਵੀ ਸਟਾਰਟ ਕੀਤਾ। ਤੇ ਇੱਧਰ ਅਸੀਂ ਗੱਲਾਂ ਵੀ ਕਰ ਰਹੇ ਹਾਂ ਦੋਨੋਂ ਜਣੇ, ਮੈਂ ਤੇ ਮੇਰੇ ਹਸਬੈਂਡ। ਤੇ ਇੱਧਰ ਭਾਵੁਕ ਦੀ ਸਾਹਮਣੇ ਤੁਸੀਂ ਦੇਖ ਰਹੇ ਹੋ ਯੂਨੀਫਾਰਮ, ਮੈਂ ਨਾ ਰਾਤ ਨੂੰ ਹੀ ਧੋ ਦਿੰਦੀ ਹੁੰਦੀ ਆ, ਕਿਉਂਕਿ ਨੈਕਸਟ ਡੇ ਫਿਰ ਪਾਣੀ ਹੁੰਦੀ। ਇੱਕ ਤਾਂ ਵਾਈਟ ਯੂਨੀਫਾਰਮ ਆ, ਝੱਟ ਗੰਦੀ ਹੋ ਜਾਂਦੀ ਆ, ਫਿਰ ਮੈਨੂੰ ਉਹ ਡੇਲੀ ਹੈ ਨਾ ਵੋਸ਼ ਕਰਨੀ ਪੈਂਦੀ ਆ। ਤੇ ਫਿਰ ਮੈਂ ਧੋ ਕੇ ਅੰਦਰ ਹੀ ਸੁੱਕਣੀ ਪਾ ਦਿੰਦੀ ਆ ਮਸ਼ੀਨ 'ਚ ਸੁਕਾ ਕੇ ਨਾ। ਤੇ ਬਸ ਅਸੀਂ ਦੋਨੋਂ ਫਿਰ ਮੈਂ ਕਿਹਾ ਜਲਦੀ ਜਲਦੀ ਕੰਮ ਨਿਬੜੇ, ਤੇ ਟਾਈਮ ਵੀ ਹੋਈ ਜਾਂਦਾ ਸੀ। ਮੈਂ ਵੀ ਨਾਲ ਕੱਟਣ ਬੈਠ ਗਈ ਸੀ, ਕੱਟਣ ਲੱਗ ਪਈ ਸੀ ਮਤਲਬ ਭਿੰਡੀਆਂ, ਤੇ ਇਹ ਵੀ ਕੱਟ ਰਹੇ ਸੀਗੇ। ਉਸ ਤੋਂ ਬਾਅਦ ਅਸੀਂ ਆ ਗਏ ਕਿਚਨ 'ਚ, ਤੇ ਕਿਚਨ 'ਚ ਬਸ ਦੇਖੋ ਤੁਸੀਂ ਪਿਆਜ਼, ਇਹਨਾਂ ਨੇ ਨਾ ਥੋੜ੍ਹੇ ਮੋਟੇ ਪਿਆਜ਼ ਕੱਟੇ ਸੀਗੇ, ਤੇ ਮੋਟੇ ਪਿਆਜ਼ ਕੱਟਣ ਕਰਕੇ ਨਾ ਇਹ ਥੋੜ੍ਹੇ ਜ਼ਿਆਦਾ ਹੀ ਮੋਟੇ ਹੋ ਗਏ। ਮੈਂ ਇਹਨਾਂ ਨੂੰ ਕਿਹਾ ਸੀ ਲੰਬੇ ਕੱਟੋ, ਤੇ ਇਹ ਸਮਝਦੇ ਸੀ ਕਿ ਮੈਂ ਜਿੱਦਾਂ ਇੱਕ ਪਿਆਜ਼ ਉਹਦੇ ਵਿੱਚ ਚਾਰ ਫਾੜੀ ਕਰਕੇ ਤੇ ਅੱਧੀ ਪਿਆਜ਼ ਲਊਂਗੀ, ਬਟ ਤੁਹਾਨੂੰ ਪਤਾ ਹੀ ਹੈ ਜਦੋਂ ਪਿਆਜ਼ ਕੜਾਹੀ 'ਚ ਪੈਂਦੇ ਉਹ ਅਲੱਗ ਅਲੱਗ ਹੁੰਦੇ ਹੀ ਹੁੰਦੇ ਆ, ਤੇ ਉਹ ਪਿਆਜ਼ ਸਾਰੇ ਅਲੱਗ ਅਲੱਗ ਹੋ ਗਏ। ਤੇ ਮੈਂ ਬਸ ਨਾ ਜਿੱਦਾਂ ਤੁਹਾਨੂੰ ਦੱਸਿਆ ਕਿ ਛੇੜਾ ਹੀ ਦਿੱਤਾ ਸੀਗਾ, ਤੇ ਇਹਨਾਂ ਨੇ ਤੜਕਾ ਵਗੈਰਾ ਸਭ ਕੁਛ ਇਹਨਾਂ ਨੇ ਲਾਇਆ। ਤੇ ਘਿਓ ਮੈਂ ਦੇਸੀ ਘਿਓ ਇੱਧਰ ਜਿਹੜੀ ਤੁਸੀਂ ਡੱਬੀ ਦੇਖ ਰਹੇ ਹੋ ਉਹ 'ਚ ਪਾ ਕੇ ਰੱਖ ਦਿੱਤਾ ਸੀਗਾ, ਕਿਉਂਕਿ ਥੋੜ੍ਹਾ ਜਿਹਾ ਹੀ ਨਿਕਲਿਆ ਸੀਗਾ, ਜਿੰਨੀ ਕੁ ਮਲਾਈ ਸੀ ਉਨਾ ਕੁ ਮੈਂ ਘਿਓ ਕੱਢ ਦਿੱਤਾ। ਤੇ ਉਹ ਦੇਖੋ ਘਿਓ ਮੈਂ ਨਾ ਇੱਧਰ ਪਾ ਕੇ ਰੱਖਤਾ। ਭਾਵੁਕ ਦੀ ਡੱਬੀ ਆ, ਟਿਫਨ ਆ ਇਹ, ਇਹ 'ਚ ਫਰੂਟ ਵਗੈਰਾ ਲੈ ਕੇ ਜਾਂਦਾ ਆ। ਤੇ ਠੰਡਾ ਹੋਣ ਲਈ ਰੱਖ ਦਿੱਤਾ ਆ। ਬਸ ਸਬਜ਼ੀ ਬਣ ਕੇ ਹੋ ਗਈ ਮੇਰੀ ਰੈਡੀ, ਫੁਲਕੇ ਵੀ ਉਤਾਰ ਲਏ ਸੀ, ਤੇ ਮੇਰਾ ਪਾਪੜ ਔਰ ਰੋਟੀ ਔਰ ਸਬਜ਼ੀ। ਤੇ ਤੁਸੀਂ ਵੀ ਆ ਜਾਓ, ਗਰਮਾ ਗਰਮ ਖਾਓ। ਬਸ ਮੈਂ ਇੱਕ ਰੋਟੀ ਖਾਧੀ, ਇੱਕ ਪਾਪੜ ਤੇ ਥੋੜ੍ਹੀ ਜਿਹੀ ਭਿੰਡੀ ਖਾਧੀ ਸੀ। ਤੇ ਉਸ ਤੋਂ ਬਾਅਦ ਨੈਕਸਟ ਡੇ ਹੋ ਗਿਆ ਸੀ, ਭਾਵੁਕ ਕਟਿੰਗ ਕਰਾ ਕੇ ਆਇਆ ਸੀਗਾ। ਤੇ ਦੇਖੋ ਇਹਦੀ ਕਟਿੰਗ, ਮੈਨੂੰ ਇਹੀ ਕਹਿ ਰਹੀ ਸੀ ਮੈਨੂੰ ਕਟਿੰਗ ਦਿਖਾ ਦੇ, ਤੇ ਕਟਿੰਗ ਇਹਦੀ ਵਧੀਆ ਹੋਈ। ਵੈਸੇ ਮੈਂ ਟੋਪੀ ਕਟਿੰਗ ਕਹਿੰਦੀ ਹੁੰਦੀ, ਉਹ ਨਹੀਂ ਕੀਤੀ। ਚਲੋ ਮਿਲਦੇ ਆ ਨੈਕਸਟ ਵਲੋਗ 'ਚ।